ਫਰਜ਼ੀ ਟਰੈਵਲ ਏਜੰਟਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। Mohali ਪੁਲਿਸ ਦੇ ਥਾਣਾ ਗਿਆਰਾਂ ਫੇਸ ਇੱਕ ਮੁਕੱਦਮਾ ਦਰਜ ਹੋਇਆ ਹੈ। ਭੇਜਣਾ ਡੰਕੀ ਰੂਟ ਥਾਣੀ ਸੀ ਜਾਂ ਲੀਗਲੀ ਤਰੀਕੇ ਦੇ ਨਾਲ ਭੇਜਣਾ ਸੀ, ਪਰ ਹਾਲੇ ਤੱਕ ਭੇਜਿਆ ਨਹੀਂ ਗਿਆ ਜਿਹੜਾ?
ਨਹੀਂ, ਇੱਕੀ ਲੱਖ ਰੁਪਈਆ ਇਹਨਾਂ ਕੋਲ ਲੈ ਚੁੱਕੇ ਆ ਤੇ ਉਹਨਾਂ ਨੇ ਐਲੀਗੇਸ਼ਨ ਲਾਇਆ ਵੀ ਇਹ ਹੋਰ ਮੰਗ ਵੀ ਕਰ ਰਹੇ ਆ ਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਬੇਸਿਕਲੀ ਜਿਹੜੀ ਮਮਤਾ ਦੇ ਨੂੰ ਅ, ਜਿਹੜੀ ਉਹਦੀ ਸਹੇਲੀ ਸੀ ਰਿੰਕੂ ਨਿਆ ਗਾਉਂ ਦੀ, ਉਹਨੇ ਇਹਨੂੰ ਅ, ਇਹਨਾਂ ਕੋਲ ਭੇਜਿਆ ਸੀ, ਜਿਹੜਾ ਕਿ ਗੁਰਜਿੰਦਰ ਸਿੰਘ ਏਜੰਟ ਜਿਹੜਾ ਹੈ, ਅੰਬਾਲੇ ਦਾ ਰਹਿਣ ਵਾਲਾ ਹੈ।
ਹੂੰ Mohali ਵੱਲੋਂ ਵੀ ਹੁਣ ਉਹਨਾਂ ਫਰਜ਼ੀ ਟਰੈਵਲ ਏਜੰਟਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। Mohali ਪੁਲਿਸ ਦੇ ਥਾਣਾ ਗਿਆਰਾਂ ਫੇਸ ਇੱਕ ਮੁਕੱਦਮਾ ਦਰਜ ਹੋਇਆ ਹੈ। ਪੂਰੀ ਜਾਣਕਾਰੀ ਲਈ ਡੀਐਸਪੀ ਹਰਸਿਮਰਤ ਸਿੰਘ ਬਲ ਸਾਡੇ ਨਾਲ ਨੇ। ਬਲ ਸਾਹਿਬ, ਕੀ ਪੂਰਾ ਮਾਮਲਾ ਕੀ ਹੈ? ਕਿਹੜੇ ਹੁਣ ਫੇਕ ਏਜੰਟਸ ਜਾਂ ਟਰੈਵਲ ਏਜੰਟਸ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ Mohali ਪੁਲਿਸ ਨੇ?
ਸਾਡੇ ਕੋਲ ਇੱਕ ਮਮਤਾ ਨਾਮ ਦੀ ਲੇਡੀ, ਜਿਹੜੇ ਹਾਊਸ ਨੰਬਰ ਤੇਰਾਂ ਸੌ ਤਰੇਹਠ ਬਟਾ ਤਿੰਨ ਫੇਜ਼ ਗਿਆਰਾਂ Mohali ਨੇ ਆਪਣੇ ਬੱਚੇ ਰਮੇਸ਼ਵਰ ਬਾਰੇ ਉਹਨੇ ਆ ਕੇ ਦੱਸਿਆ ਵੀ ਮੇਰਾ ਬੱਚਾ ਅ, ਗੁਰਜਿੰਦਰ ਸਿੰਘ ਨਾਮ ਦੇ Travelagent ਨੇ ਤੇ ਮੁਕਲ ਤੇ ਰਿੰਕੂ ਨੇ ਹਮ ਮਸ਼ਵਰਾ ਹੋ ਕੇ ਇਹਨਾਂ ਨੇ ਮੇਰੇ ਬੱਚੇ ਨੂੰ ਇੱਕੀ ਲੱਖ ਰੁਪਈਆ ਲੈ ਕੇ ਤੇ ਅਮਰੀਕਾ ਭੇਜਣ ਲਈ ਪੈਸੇ ਲਏ ਸੀ ਕਿ ਜੋ ਕਿ ਮੈਕਸੀਕੋ ਦੇ ਵਿੱਚ ਹੈ।
ਤੇ ਇਹਦੇ ਇਲਾਵਾ ਹੁਣ ਮਤਲਬ ਕਿੰਨੇ ਕੁ ਪੈਸੇ ਲੈ ਲਏ ਸੀ ਔਰ ਭੇਜਣਾ ਡੰਕੀ ਰੂਟ ਥਾਣੀ ਸੀ ਜਾਂ ਲੀਗਲੀ ਤਰੀਕੇ ਦੇ ਨਾਲ ਭੇਜਣਾ ਸੀ, ਪਰ ਹਾਲੇ ਤੱਕ ਭੇਜਿਆ ਨਹੀਂ ਗਿਆ ਜਿਹੜਾ?
ਨਹੀਂ, ਇੱਕੀ ਲੱਖ ਰੁਪਈਆ ਇਹਨਾਂ ਕੋਲ ਲੈ ਚੁੱਕੇ ਆ ਤੇ ਉਹਨਾਂ ਨੇ ਐਲੀਗੇਸ਼ਨ ਲਾਇਆ ਵੀ ਇਹ ਹੋਰ ਮੰਗ ਵੀ ਕਰ ਰਹੇ ਆ ਤੇ ਉਹਦੇ 'ਚ ਅਸੀਂ ਇਹਦੇ ਤੇ ਐਫ ਆਈ ਆਰ ਨੰਬਰ ਸੋਲਾਂ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਬਟਾ ਚਾਰ ਦੇ ਬੀ ਐਨ ਐਸ ਦਾ ਮੁਕੱਦਮਾ ਥਾਣਾ ਫੇਜ਼ ਗਿਆਰਾਂ ਦੇ ਵਿੱਚ ਅ, ਦਰਜ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਬੇਸਿਕਲੀ ਜਿਹੜੀ ਮਮਤਾ ਦੇ ਨੂੰ ਅ, ਜਿਹੜੀ ਉਹਦੀ ਸਹੇਲੀ ਸੀ ਰਿੰਕੂ ਨਿਆ ਗਾਉਂ ਦੀ, ਉਹਨੇ ਇਹਨੂੰ ਅ, ਇਹਨਾਂ ਕੋਲ ਭੇਜਿਆ ਸੀ, ਜਿਹੜਾ ਕਿ ਗੁਰਜਿੰਦਰ ਸਿੰਘ ਏਜੰਟ ਜਿਹੜਾ ਹੈ, ਅੰਬਾਲੇ ਦਾ ਰਹਿਣ ਵਾਲਾ ਹੈ।
ਹੂੰ ਹੂੰ ਤੇ ਇਹਦੇ ਵਿੱਚ ਫਿਰ ਹੁਣ ਇਹ ਪਤਾ ਲੱਗਾ ਵੀ ਇਹਨਾਂ ਨੇ ਬੇਸਿਕਲੀ ਕਿਵੇਂ ਭੇਜਣਾ ਸੀਗਾ, ਔਰ ਦੂਸਰਾ ਚੀਜ਼ ਇਹ ਵੀ ਜਿਵੇਂ ਹੁਣ ਅ, ਉਹ ਬੰਦਿਆਂ ਦੇ ਪਰਚਾ ਦਰਜ ਹੋ ਗਿਆ, ਕੋਈ ਛਾਪੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਫੜਨ ਦੇ ਲਈ ਜਾਂ ਗੱਲਬਾਤ ਹੋਈ ਜਾਂ ਕੋਈ ਪ੍ਰੀਲਿਮਿਨਰੀ ਐਗਜ਼ਾਮ ਜਿਹੜੀ ਪੁੱਛਗਿੱਛ ਕੀ ਸਾਹਮਣੇ ਆਇਆ?
ਬੇਸਿਕਲੀ ਅਸੀਂ ਟੀਮਾਂ ਬਣਾਈਆਂ ਹੋਈਆਂ, ਜਿਹੜੀਆਂ ਟੀਮਾਂ ਉਹਨਾਂ ਦੇ ਰੇਡ ਵੀ ਕਰ ਰਹੀ ਹੈ। ਗੁ- ਗੁਰਜਿੰਦਰ ਜਿਹੜਾ ਅੰਬਾਲੇ ਤੋਂ ਹੈ, ਉਹਦੇ ਵੱਖ-ਵੱਖ ਟਿਕਾਣਿਆਂ ਤੇ ਰੇਡ ਕੀਤਾ ਜਾ ਰਿਹਾ। ਛੇਤੀ ਅਸੀਂ ਇਹਨੂੰ ਫੜ ਕੇ ਤੇ ਉਹਦੇ ਤੇ ਵੱਖਰੇ ਤੌਰ ਤੇ ਤੁਹਾਨੂੰ ਬਰੀਫਿੰਗ ਦਿੱਤੀ ਜਾਊਗੀ ਵੀ ਕੀ ਕੀ, ਕਿਉਂਕਿ ਜਿਹੜਾ ਇਹਦੇ ਵਿੱਚ ਬੱਚਾ ਹੈ ਉਹ ਵੀ ਹੈ ਨਹੀਂ ਇੱਥੇ ਤੇ ਜਿਹਨੇ ਅ, ਜਿਨ੍ਹਾਂ ਨੇ ਭੇਜਿਆ ਉਹ ਵੀ ਅਜੇ ਅਬਸਕੌਂਡਡ ਹੈ।
ਤੇ ਉਸ ਤੋਂ ਇਲਾਵਾ ਹੁਣ ਜਿ- ਜਿਵੇਂ ਡੀਜੀਪੀ ਵੱਲੋਂ ਵੀ ਹਦਾਇਤਾਂ, ਇੱਕ ਸਿੱਟ ਬਣਾ ਦਿੱਤੀ ਗਈ ਹੈ, ਤੁਹਾਨੂੰ ਕੀ ਨਿਰਦੇਸ਼ ਦਿੱਤੇ ਖਾਸ ਤੌਰ ਦੇ ਉੱਪਰ? ਜਿਵੇਂ ਅ, ਚਾਰ ਜਣੇ ਹੈਗੇ ਨੇ, ਏਡੀਜੀਪੀ ਹੈ, ਡੀਆਈਜੀ ਨੇ, ਤੁਹਾਨੂੰ ਕੀ ਨਿਰਦੇਸ਼ ਦਿੱਤੇ ਉਹਨਾਂ ਨੇ ਇਹਦੇ ਵਿੱਚ?
ਇਹ ਬੇਸਿਕਲੀ ਉਹ ਇਹ ਉਹਦਾ- ਉਹ ਵਾਲਾ ਕਨੈਕਸ਼ਨ ਨਹੀਂ ਹੈ, ਪਰ ਇੱਕ ਸਾਡੇ ਕੋਲ ਇੱਕ ਅ, ਆਪਣੇ ਗਿਆਰਾਂ ਫੇਜ਼ ਦਾ ਇੱਕ ਵੱਖਰਾ ਕੇਸ ਆਇਆ ਸੀ, ਜਿਹਦੇ ਤੇ ਅਸੀਂ ਅ, ਸਾਡੇ ਐਸਐਸਪੀ ਸਾਹਿਬ ਦੀਪਕ ਪਾਰਕ ਸਰ ਦੀ ਬੜੀਆਂ ਕਲੀਅਰ ਇੰਸਟਰਕਸ਼ਨ ਹੈ ਵੀ ਕੋਈ ਵੀ ਜ਼ੀਰੋ ਟੋਲਰੈਂਸ ਹੈ ਇਹ ਜਾਲੀ ਏਜੰਟਾਂ ਤੇ ਵੀ। ਅਸੀਂ ਉਦੋਂ ਹੀ ਇਹਦੇ ਤੇ ਪਰਚਾ ਦਰਜ ਕਰਕੇ ਤੇ ਇਹਨਾਂ ਦੀ ਭਾਲ ਜਾਰੀ ਹੈ ਜੀ ਮੁਲਜ਼ਮਾਂ ਦੀ।
ਬਸ ਸਾਹਿਬ, ਇਸ ਤੋਂ ਇਲਾਵਾ ਇੱਕ ਮੇਰਾ ਆਖਰੀ ਸਵਾਲ ਹੈ ਵੀ ਜਿਹੜੇ ਬਾਕੀ ਤੁਹਾਡੇ ਅ, ਇਲਾਕੇ ਦੇ ਵਿੱਚ ਜਿਵੇਂ ਮੰਨ ਲਓ ਜੁਡੀਕਸ਼ਨ ਚ ਆਉਂਦੇ, ਉਹਨਾਂ ਦੇ ਬਾਕੀ ਦੀ ਵੀ ਤੁਸੀਂ ਜਾਂਚ ਪੜਤਾਲ ਕਰ ਰਹੇ ਹੋ ਵੀ ਕਿਹੜਾ ਕਿਹੜਾ ਏਜੰਟ ਫਰਜ਼ੀ ਹੈ ਜਾਂ ਕਿਹਦੇ ਕੋਲ ਲਾਇਸੈਂਸ ਹੈਗਾ ਹੈ ਜਾਂ ਬਾਹਰ ਭੇਜਣ ਦੀ ਲਾਇਸੈਂਸ ਹੈਗਾ, ਸਾਰੀਆਂ ਚੀਜ਼ਾਂ ਦੀ ਜਾਂਚ ਹੋ ਰਹੀ ਹੈ ਹੁਣ ਨਾਲ ਨਾਲ?
ਹਾਂ ਬਿਲਕੁਲ, ਅ, ਇਹ ਸਾਡਾ ਵੈਸੇ ਮਹੀਨੇ ਦੋ ਮਹੀਨੇ ਬਾਅਦ ਅਸੀਂ ਵੈਸੇ ਆਪਣੇ ਏਰੀਏ ਦੇ ਹਮੇਸ਼ਾ ਚੈੱਕ ਕਰਦੇ ਰਹਿੰਦੇ ਹਾਂ। ਕੋਈ ਕੋਈ ਕਿਤੇ ਕੋਈ ਜਿਹੜਾ ਮਤਲਬ ਲੁਕ ਛਿਪ ਕੇ ਕੋਈ ਕਰਦਾ ਹੋਵੇ, ਉਹਦਾ ਬਾਰੇ ਨਹੀਂ, ਪਰ ਜਿਹੜੀ ਲੀਗਲ ਜਿੰਨੇ ਵੀ ਪਰਮਿਸ਼ਨਾਂ ਨਾਲ ਹੁੰਦੇ ਆ, ਉਹਨਾਂ ਦੇ ਬਕਾਇਦੇ ਲਾਇਸੈਂਸ ਚੈੱਕ ਕੀਤੇ ਜਾਂਦੇ ਆ। ਮੈਂ ਫਿਰ ਵੀ ਆਪਦੇ ਮਾਧਿਅਮ ਰਾਹੀਂ ਇਹ ਬੜੀ ਕਲੀਅਰ ਗੱਲ ਕਰਦਾ ਵੀ ਜਦੋਂ ਵੀ ਕੋਈ ਕਿਸੇ ਨੇ ਵਿਦੇਸ਼ ਭੇਜਣਾ, ਲੀਗਲ ਤਰੀਕੇ ਨਾਲ ਹੀ ਜਾਣਾ ਜਾ- ਅ, ਚਾਹੀਦਾ ਹੈ, ਕਿਉਂਕਿ ਅ, ਜਿਹਦੇ 'ਚ ਦ- ਹੋਰ ਜਿਹੜੇ ਗਲਤ ਮਲਤ ਤਰੀਕਿਆਂ ਨਾਲ ਬੰਦੇ ਭੇਜਦੇ ਆ, ਉਹ ਬੜਾ ਟੇਢਾ ਰੂਟ ਹੁੰਦੇ ਆ, ਤੇ ਨਾ ਹੀ ਮਤਲਬ ਬੰਦੇ ਨੂੰ ਲੀਗਲਾਈਜ਼ ਏਜੰਟ ਵੇਖ ਕੇ ਫਿਰ ਹੀ ਮ- ਅ ਬੰਦਾ ਆਪਣੀ ਉਹਦੀ ਕਾਉਂਸਲਿੰਗ ਕਰਨੀ ਚਾਹੀਦੀ।
ਬਿਲਕੁਲ, ਧੰਨਵਾਦ। ਤਾਂ ਇੱਕ ਸੌ ਚਾਰ ਭਾਰਤੀ ਜਿਹੜੇ ਹੁਣ ਅਮਰੀਕਾ ਤੋਂ ਵਾਪਸ ਡਿਪੋਰਟ ਕੀਤੇ ਗਏ, ਉਸ ਤੋਂ ਬਾਅਦ Mohali ਪੁਲਿਸ ਵੀ ਸਖਤ ਹੋਈ ਹੈ। ਇੱਕ ਅ, ਯਾਨੀ ਕਿ ਤਿੰਨ ਜਣਿਆਂ ਦੇ ਉੱਤੇ ਪਰਚਾ ਦਰਜ ਕੀਤਾ ਹੈ, ਤਾਂ ਅਜੇ ਤੱਕ ਫਰਾਰ ਨੇ, ਟੀਮਾਂ ਭਾਲ ਜਾਰੀ ਹੈ, ਤਾਂ ਕੀ ਨਿਕਲ ਕੇ ਆਉਂਦਾ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.